ਮੈਨੂੰ ਇਹ ਲੱਗਦਾ ਕਿ ਆਪਾਂ ਨਾ, ਇੱਕ ਇਨਸਾਨੀ ਫਿਤਰਤ ਹੁੰਦੀ ਹੈ, ਹਿਊਮਨ ਨੇਚਰ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਕਿ ਜਦੋਂ ਆਪਾਂ ਸਾਈਕਲ ਤੇ ਹੁੰਦੇ ਆ ਉਦੋਂ ਆਪਾਂ ਨੂੰ ਹੁੰਦਾ ਕਿ ਮੋਟਰਸਾਈਕਲ ਮਿਲ ਜੇ। ਜਦੋਂ ਮੋਟਰਸਾਈਕਲ ਮਿਲ ਜਾਂਦਾ, ਫਿਰ ਗੱਡੀ ਦੀ ਝਾਕ ਰੱਖਣ ਲੱਗ ਜਾਂਦੇ ਆ। ਜਦੋਂ ਗੱਡੀ ਵੀ ਮਿਲ ਜਾਂਦੀ ਹੈ, ਫਿਰ ਉਸ ਤੋਂ ਵੱਡੀ ਗੱਡੀ ਦੀ ਝਾਕ ਰੱਖਦੇ ਆ। ਇਹ ਸਾਰੀ ਜਿਹੜੀ ਗਰੀਡ ਹੈ, ਜਿਹੜੀ ਆਪਣੇ ਅੰਦਰ ਸਾਰਿਆਂ ਦੇ ਹੈਗੀ ਹੈ, ਥੋੜ੍ਹੀ ਥੋੜ੍ਹੀ ਹਰੇਕ ਦੇ ਹੈ, ਕੋਈ ਮੰਨਦਾ ਕੋਈ ਨਹੀਂ ਮੰਨਦਾ, ਪਰ ਕਈ ਲੋਕ ਇਸ ਗਰੀਡ ਨੂੰ ਇਨਸਪੀਰੇਸ਼ਨ ਲੈ ਕੇ ਮਿਹਨਤ ਕਰਕੇ ਉਸ ਚੀਜ਼ ਦਾ ਰੂਪ ਡਿਫਰੈਂਟ ਕਰ ਲੈਂਦੇ ਆ, ਕਈ ਉੱਥੇ ਹੀ ਰਹਿ ਜਾਂਦੇ ਆ। ਮੈਂ ਇਹੀ ਗੱਲ ਕਹੂੰਗਾ ਕਿ ਆਪਾਂ ਨੂੰ ਨਾ, ਜਦੋਂ ਆਪਾਂ ਸਵੇਰੇ ਉੱਠਦੇ ਵੀ ਆ, ਮੇਰੀ ਜੋ ਰੂਟੀਨ ਆ, ਜਦੋਂ ਮੈਂ ਸਵੇਰੇ ਉੱਠਦਾ, ਅੱਖ ਖੁੱਲ੍ਹਦੀ ਹੈ, ਤਾਂ ਮੈਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਇਹ ਧੰਨਵਾਦ ਕਰਦਾ ਕਿ ਅੱਜ ਫੇਰ ਮੇਰੇ ਸਾਹ ਚੱਲ ਰਹੇ ਆ, ਅੱਜ ਫੇਰ ਮੈਨੂੰ ਇੱਕ ਦਿਨ ਮਿਲ ਗਿਆ, ਅੱਜ ਫੇਰ ਮੇਰੀਆਂ ਅੱਖਾਂ, ਲੱਤਾਂ, ਬਾਹਾਂ ਸਾਰਾ ਕੁਝ ਵਧੀਆ ਵਰਕ ਕਰ ਰਿਹਾ, ਮੈਨੂੰ ਦਿਮਾਗ ਦਿੱਤਾ ਵਾਹਿਗੁਰੂ ਨੇ, ਮੈਂ ਸੋਚ ਕੇ ਕਿਸੇ ਵੀ ਚੀਜ਼ ਦਾ ਹੱਲ ਕੱਢ ਸਕਦਾ। ਜੇ ਮੇਰੇ ਤੇ ਕੋਈ ਕੱਲ੍ਹ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਮਾਈਂਡ ਹੈਗਾ ਮੇਰੇ ਕੋਲੇ, ਮੇਰੇ ਕੋਲੇ ਪਰਿਵਾਰ ਹੈ, ਭਾਈਚਾਰੇ ਹੈ। ਤਾਂ ਮੈਨੂੰ ਇਹ ਲੱਗਦਾ ਆਪਾਂ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ ਸਾਰੇ ਕਿਤੇ ਨਾ ਕਿਤੇ। ਜਦੋਂ ਰੱਬ ਯਾਦ ਆਉਂਦਾ ਆਪਾਂ ਨੂੰ, ਆਪਾਂ ਉਦੋਂ ਹੀ ਯਾਦ ਕਰਦੇ ਹਾਂ ਜਦੋਂ ਆਪਾਂ ਨੂੰ ਹੁੰਦਾ ਕਿ ਕੋਈ ਪੀੜ ਪੈ ਗਈ ਜਾਂ ਕੋਈ ਪੀੜ ਪੈਣ ਦਾ ਇਨਸਾਨ ਨੂੰ ਡਰ ਹੁੰਦਾ। ਪਰਮਾਤਮਾ ਨੂੰ ਬਹੁਤਾਤ ਦੇ ਵਿੱਚ ਉਦੋਂ ਯਾਦ ਕੀਤਾ ਜਾਂਦਾ ਜਦੋਂ ਇਨਸਾਨ ਦੇ ਮਨ 'ਚ ਡਰ ਹੁੰਦਾ। ਘੱਟ ਯਾਦ ਕੀਤਾ ਜਾਂਦਾ ਜਦੋਂ ਇਨਸਾਨ ਦੇ ਮਨ 'ਚ ਖੁਸ਼ੀ ਹੁੰਦੀ ਹੈ ਤੇ ਉਹ ਕਲਾਊਡ 9 ਤੇ ਹੁੰਦਾ। ਸੋ ਇਹ ਫਿਲਮ ਇਹ ਦਰਸਾਉਂਦੀ ਹੈ ਕਿ ਹਰ ਵਕਤ ਖੁਸ਼ੀ 'ਚੋਂ, ਗਮੀ 'ਚੋਂ, ਕਿਸੇ ਵੀ ਸੋਲੂਸ਼ਨ 'ਚੋਂ, ਕਿਸੇ ਵੀ ਸਿਚੁਏਸ਼ਨ 'ਚੋਂ ਲੰਘ ਰਹੇ ਹੋ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਰਹਿਣਾ ਆਪਣਾ ਫਰਜ਼ ਹੈ, ਜੋ ਆਪਾਂ ਨੂੰ ਇਹ ਕੁਦਰਤ ਕਾਇਨਾਤ ਇੱਥੇ ਆਪਾਂ ਨੂੰ ਇਨਸਾਨ ਬਣਾ ਕੇ ਪੈਦਾ ਕੀਤਾ, ਹਨਾ। ਆਪਾਂ ਨੂੰ ਇਹ ਵੀ ਨਹੀਂ ਪਤਾ ਆਪਾਂ ਥੱਲੋਂ ਉੱਪਰ ਆਏ ਆ, ਕਿੰਨੀਆਂ ਕੀੜੀਆਂ, ਕਿੰਨੀਆਂ ਆਪਾਂ ਮਿੱਧੇ ਆਏ ਹੋਵਾਂਗੇ, ਕਿੰਨੀਆਂ ਨੇ ਹੁਣ ਬਾਅਦ ਚ ਜਨਮ ਲੈਣਾ। ਸੋ ਆਪਾਂ ਜੇ ਟੈਕਨੀਕਲੀ ਜਾਈਏ ਤਾਂ ਲੰਬਾ ਵਿਸ਼ਾ ਹੋ ਜਾਊਗਾ, ਪਰ ਸ਼ੁਕਰਾਨਾ ਇੱਕ ਇਹੋ ਜਿਹਾ ਸ਼ਬਦ ਹੈ ਜੋ ਘਰ ਘਰ ਸਾਨੂੰ ਇਹ ਸੀਗਾ ਕਿ ਇੱਥੋਂ ਪਹੁੰਚਾਈਏ। ਟਾਈਟਲ ਵਧੀਆ ਪਰਮਾਤਮਾ ਨੇ ਮੈਥੋਂ ਲਿਖਵਾਤਾ। ਪਤਾ ਨਹੀਂ ਪਹਿਲੇ ਦਿਨ ਤੋਂ ਹੀ ਮੈਨੂੰ ਐ ਸੀਗਾ ਕਿ ਟਾਈਟਲ ਮੈਂ ਲਿਖੂੰਗਾ। ਗੁਰੂ ਮਹਾਰਾਜ ਜੀ ਬੋਲ ਬਾਬਾ ਜੀ ਨੇ ਵਿੱਚ ਵਸ ਕੇ ਲਿਖਵਾਏ ਤੇ ਤੁਹਾਡਾ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ। ਗਾਣੇ ਦੇ ਲਿਖਣ ਪਿੱਛੇ ਮੋਟਿਵ ਇਹੀ ਸੀ ਕਿ ਗੁਰੂ ਮਹਾਰਾਜ ਨੂੰ ਯਾਦ ਕਰਨਾ ਇਹ ਕੋਈ ਡਿਊਟੀ ਨਹੀਂ ਹੈ, ਅੰਦਰੋਂ ਹੀ ਆਉਣੀ ਚਾਹੀਦੀ ਹੈ ਤੁਹਾਡੇ ਗੱਲ, ਹਨਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।